ਥਾਣੇ ਦੇ ਕੁਆਟਰਾਂ 'ਚ ਵਿਆਹੁਤਾ ਲੜਕੀ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਆਇਆ ਸਾਹਮਣੇ। ਮ੍ਰਿਤਕ ਲੜਕੀ ਦੇ ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਲੜਕੀ ਦਾ ਪਤੀ ਪੁਲਿਸ ਦੇ ਵਿੱਚ ਮੁਲਾਜ਼ਮ ਹੈ ਤੇ ਮ੍ਰਿਤਕ ਲੜਕੀ ਦੀ ਉਮਰ ਤੀਹ ਸਾਲ ਦੇ ਕਰੀਬ ਹੈ। ਅੰਮ੍ਰਿਤਸਰ ਦੇ ਥਾਣਾ ਕੰਟੋਨਮੈਂਟ ਦੇ ਕੁਆਟਰਾਂ ਵਿੱਚ ਇੱਕ ਵਿਆਹੁਤਾ ਔਰਤ ਵੱਲੋਂ ਖੁਦਕੁਸ਼ੀ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਹ ਵਿਆਹੁਤਾ ਔਰਤ ਦਾ ਪਤੀ ਪੰਜਾਬ ਪੁਲਿਸ ਵਿੱਚ ਬਤੌਰ ਮੁਲਾਜ਼ਮ ਹੈ ਤੇ ਦੱਸਿਆ ਜਾ ਰਿਹਾ ਹੈ ਕਿ ਮ੍ਰਿਤਕਾ ਔਰਤ ਦੀ ਉਮਰ ਤੀਹ ਸਾਲ ਹੈ ਤੇ ਉਸ ਦਾ ਚਾਰ ਮਹੀਨੇ ਦਾ ਇੱਕ ਬੱਚਾ ਹੈ। ਉੱਥੇ ਹੀ ਪਰਿਵਾਰਕ ਮੈਂਬਰਾਂ ਨੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸਾਡੀ ਲੜਕੀ ਦਾ ਉਸਦੇ ਪਤੀ ਵੱਲੋਂ ਗਲਾ ਘੋਟ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਰੋਜ਼ਾਨਾ ਉਸਦੇ ਨਾਲ ਉਸਦੇ ਪਤੀ ਵੱਲੋਂ ਕੁੱਟਮਾਰ ਕੀਤੀ ਜਾਂਦੀ ਸੀ। ਪਰਿਵਾਰਕ ਮੈਂਬਰਾਂ ਨੇ ਇਹ ਵੀ ਦੱਸਿਆ ਕਿ ਉਸਦੇ ਚਾਰ ਮਹੀਨੇ ਦਾ ਇੱਕ ਬੱਚਾ ਹੈ। ਉਸਦੇ ਪਤੀ ਤੇ ਸੱਸ ਵੱਲੋਂ ਉਸ ਨੂੰ ਮਾਰ ਕੇ ਆਪ ਘਰੋਂ ਫਰਾਰ ਹੋ ਜਾਣ ਤੇ ਲੜਕੀ ਦਾ ਨਾਮ ਕਰਮਜੀਤ ਕੌਰ ਦੱਸਿਆ ਜਾ ਰਿਹਾ ਹੈ। ਉਸ ਦੀ ਉਮਰ ਤੀਹ ਸਾਲ ਦੇ ਕਰੀਬ ਹੈ। ਉਹਨਾਂ ਦੱਸਿਆ ਕਿ ਸਾਡੀ ਲੜਕੀ ਦਾ ਪਤੀ ਪੁਲਿਸ ਦੀ ਨੌਕਰੀ ਕਰਦਾ ਹੈ। ਪੁਲਿਸ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਉੱਥੇ ਇਸ ਮੌਕੇ ਮੀਡੀਆ ਨੂੰ ਜਾਣਕਾਰੀ ਦਿੰਦੇ ਹੋਏ ਏਡੀਸੀਪੀ ਪ੍ਰਭਜੋਤ ਸਿੰਘ ਵਿਰਕ ਨੇ ਦੱਸਿਆ ਕਿ ਸਾਨੂੰ ਸੂਚਨਾ ਮਿਲੀ ਸੀ ਕਿ ਥਾਣਾ ਕੰਟੋਨਮੈਂਟ ਦੇ ਨਾਲ ਕੁਆਟਰਾਂ ਦੇ ਵਿੱਚ ਇੱਕ ਵਿਆਹੁਤਾ ਔਰਤ ਵੱਲੋਂ ਖੁਦਕੁਸ਼ੀ ਕਰ ਲਈ ਗਈ ਹੈ। ਅਸੀਂ ਮੌਕੇ ਤੇ ਪਹੁੰਚੇ ਹਾਂ ਤੇ ਜਾਂਚ ਕੀਤੀ ਜਾ ਰਹੀ ਹੈ ਤੇ ਉਹਨਾਂ ਕਿਹਾ ਕਿ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਮੈਂ ਖਲੋਤੀ ਆ ਸਦਰ ਥਾਣੇ ਪੁੱਤ, ਮੈਂ ਵਿਚੋਲਣ ਹਾਂ, ਭੂਆ ਹਾਂ। ਮੈਂ ਨਹੀਂ ਇਹਨਾਂ ਦਾ ਪੁੱਤ ਘਰ ਵੇਖਿਆ, ਘਾਟ ਵੇਖਿਆ, ਸਿਰਫ ਨੌਕਰੀ ਨੂੰ ਮੈਂ ਰਿਸ਼ਤਾ ਲੈ ਆ ਕੇ ਭਤੀ ਦਾ ਕਰਾਤਾ ਏ। ਦੋ ਟਰਾਲੀਆਂ ਹੀ ਸਮਾਨ ਦਿੱਤੇ ਆ। ਤਰਨ ਤਾਰਨ ਕੁਆਟਰਾਂ 'ਚ ਵਿਆਹੀ ਗਈ ਮੇਰੀ ਭਤੀ, ਸਭ ਉੱਥੋਂ ਦੀ ਦੁਨੀਆ ਦੱਸੂ ਤੁਹਾਨੂੰ। ਤੇ ਬੋਲਟ ਵੀ ਦਿੱਤਾ ਵਾ ਤੇ ਰੋਜ਼ ਉਹਨੂੰ ਮੁੰਡਾ ਹੋਇਆ ਵਾ ਚੌਂ ਸਾਲੀ, ਬੜੀਆਂ ਗੱਲਾਂ ਕਰਦੇ ਰਹੇ ਆ। ਚੌਂ ਸਾਲੀ ਮੁੰਡਾ ਆਇਆ ਵਾ, ਫਿਰ ਉਹਨੂੰ ਮੁੰਡਾ ਹੋ ਕੇ ਘਰ ਆਈ, ਉਹਨਾਂ ਚੱਜ ਨਾਲ ਸਾਂਭੀ ਸੁੱਤੀ ਨਹੀਂ ਆ ਤੇ ਪਤਾ ਹੀ ਨਹੀਂ ਉਹਦੇ ਦਿਮਾਗ 'ਚ ਕਿਹੜੀ ਗੱਲ ਕਿਹੜੀ ਨਹੀਂ ਐ, ਸੋਚੀ ਵਿਚਾਰੀ ਪਈ ਰਹਿੰਦੀ। ਜੇ ਅਸੀਂ ਲੈਣ ਆਉਣੇ ਸੀ ਤਾਂ ਆਂਦੀ ਹੁੰਦੀ ਸੀ ਜਾਓ ਤੁਸੀਂ, ਤੁਹਾਡੇ ਲੜ ਪਓਗੇ ਤੁਸੀਂ, ਮੈਂ ਨਹੀਂ ਜਾਣਾ। ਗੱਡੀ ਆਂਦਾ ਹੀ ਹੁੰਦਾ ਸੀ ਬੋਲਟ ਵੀ ਲੈ ਜਾਓ, ਆਪਣੀ ਜਾਇ ਚੱਲਣੀ ਆ ਤੇ ਜਾਇਦਾਦ ਲੈ ਜਾ, ਮੈਂ ਘਰ ਵਾਲਾ ਮੈਂ ਨਹੀਂ ਤੈਨੂੰ ਰੱਖਣਾ, ਰਾਣਾ ਸੱਸ ਵੀ ਅਸੀਂ ਨਹੀਂ ਤੈਨੂੰ ਰੱਖਣਾ। ਆਹੀ ਆ ਅੱਠ ਦਿਨ ਪਹਿਲਾਂ ਪੰਦਰਾਂ ਦਿਨ ਅਸੀਂ ਮਾਂ ਨਨਾਣ ਭਰਜਾਈ ਅਸੀਂ ਲੈ ਕੇ ਚੱਲੇ ਆ ਤੇ ਸਾਨੂੰ ਆਂਦਾ ਵਾ ਇਹਨੂੰ ਸਮਾਨ ਵੀ ਆਪਣਾ ਨਾਲ ਖੜੋ।
ਕਿਹੜੇ ਕਿੰਨਾ ਡੈਥ ਹੋਈ ਹੈ, ਕੀ ਨਾਮ ਸੀ?
ਉਹਦਾ ਨਾਂ ਕਰ ਕਰਮਜੀਤ, ਤੀਹ ਕੁ ਸਾਲ ਦੀ ਸੀ। ਹਾਂ,
ਪਹਿਲਾਂ ਵੀ ਕੋਈ ਝਗੜਾ ਹੋਇਆ ਉਹਨਾਂ ਦਾ?
ਉਹਦਾ ਝਗੜਾ ਕੁੱਟਦੇ ਮਾਰਦੇ ਸੀ, ਕੁੱਟੇ ਤੋਂ ਅਸੀਂ ਆਏ ਆ, ਸਿਰ 'ਚ ਰੋਵੜੇ ਪਏ ਆ। ਉਹਨਾਂ ਨੇ ਆਉਂਦਿਆਂ ਨੂੰ ਫੋਨ ਵੀ ਤੋੜ ਦਿੱਤਾ ਵੀ ਤੈਨੂੰ ਪੇਕਿਆਂ ਨਾਲ ਗੱਲ ਨਹੀਂ ਕਰਨ ਦੇਣੀ। ਹੈਂ, ਪੰਦਰਾਂ ਦਿਨ ਹੋ ਗਏ ਆ।
ਤੁਹਾਨੂੰ ਕਿੱਦਾਂ?
ਪਤਾ ਲੱਗਿਆ?
ਸਾਨੂੰ ਸਾਨੂੰ ਉਹਨੇ ਮਾੜਾ ਜਿਹਾ ਚੋਰੀ ਫੋਨ ਸੱਸ ਦਾ ਫੜ ਕੇ ਤੇ ਫੇਰ ਉਹਨੇ ਫੋਨ ਕਰਕੇ ਦੱਸਿਆ। ਅਸੀਂ ਦੋਵੇਂ ਨਨਾਣ ਭਰਜਾਈ ਆ ਗਈਆਂ ਵਾ ਤੇ ਸਾਡੇ ਨਾਲ ਤੁਰ ਪਈ ਆ, ਚੱਲ ਗਈ ਆ। ਫੇਰ ਜਾ ਕੇ ਪੁਤਲੀ ਘਰ ਸਾਨੂੰ ਆਂਦੀ, ਮੰਮੀ ਮੈਨੂੰ ਛੱਡ ਜਾਓ, ਮੇਰਾ ਘਰ ਵਾਲਾ ਰੁੱਸਿਆ, ਉਹ ਬੋਲਿਆ ਨਹੀਂ ਆ ਤੇ ਕੋਹ ਸਾਡੇ ਘਰ ਚ ਲੜਾਈ ਜ਼ਿਆਦੀ ਨਾ ਵੱਜੇ। ਅਸੀਂ ਵਾਪਸ ਆਣ ਕੇ ਛੱਡ ਗਏ ਆ। ਸਾਨੂੰ ਨਹੀਂ ਪਤਾ ਮਗਰੋਂ ਫੇਰ ਕੀ ਕਰਦੇ ਰਹੇ, ਕੀ ਨਹੀਂ ਕਰਦੇ ਰਹੇ। ਤੇ ਅੱਜ ਜਾ ਕੇ ਉਹਨਾਂ ਸਾਨੂੰ ਕਿਸੇ ਕੋ ਫੋਨ ਕਰਾਤਾ ਵੀ ਕੰਮੂ ਨੇ ਫਾਹ ਲੈ ਲਿਆ ਵਾ, ਆਪ ਘਰੋਂ ਚੱਲ ਗਏ ਆ।
ਹੁਣ ਘਰ ਕੋਈ ਨਹੀਂ ਹੈਗਾ?
ਹਾਂ, ਘਰ ਕੋਈ ਨਹੀਂ, ਭੱਜ ਗਏ ਘਰੋਂ ਤੇ ਹੁਣ ਮਾਂ ਆ ਗਈ ਆ, ਬੂਹੇ ਮਾਰ ਗਏ ਆ। ਹਾਂ, ਮੁੰਡਾ ਵੀ ਲਾਗੇ ਹੀ ਪਾ ਗਏ ਉਹਦੇ, ਰੋਂਦਾ ਕਲਾਂਦਾ।
ਕਿੰਨੇ ਸਾਲ ਦਾ ਬੱਚਾ?
ਚਾਰ ਸਾਲ ਦਾ ਨਹੀਂ, ਚੌ ਚੌ ਮਹੀਨਿਆਂ ਦਾ। ਹਾਂ, ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆ ਤੇ ਹੁਣ ਵੇਖੋ ਕੀ ਕਰਦੇ ਜਾਂ ਕੀ ਨਹੀਂ ਕਰਦੇ।
ਤੇ ਪੁਲਿਸ ਨੂੰ ਕੰਪਲੇਂਟ ਕੀਤੀ ਆਈ?
ਸਾਨੂੰ ਕੋਈ ਨਿਆਂ ਮਿਲਣਾ ਚਾਹੀਦਾ, ਸਾਨੂੰ ਇਨਸਾਫ ਚਾਹੀਦਾ। ਸਾਡੀ ਤਸਵੀਰ ਵਰਗੀ ਧੀ ਮਾਰ ਦਿੱਤੀ ਆ।
ਕਿ ਬੱਚਾ
ਸਦਰ ਥਾਣੇ ਵਿੱਚ ਖੜ੍ਹੇ ਹਾਂ। ਸਾਡੀ ਭੈਣ ਨੂੰ ਫਾਹਾ ਦੇ ਕੇ ਮਾਰਿਆ ਗਿਆ। ਪੰਜਾਬ ਪੁਲਿਸ 'ਚ ਨੌਕਰੀ ਕਰਦਾ ਸੀ ਭਾਜੀ, ਮੈਂ ਭਰਾ ਵਾਂ ਉਹਦਾ ਕੁੜੀ ਦਾ, ਜਿਹਦੀ ਡੈਥ ਕੀਤੀ ਗਈ ਆ।
ਕਿੰਨੇ ਕਿੰਨੇ ਸਾਲ ਦੀ ਤੁਹਾਡੀ ਸਿਸਟਰ ਸੀਗੇ ਤੇ ਕਿੱਥੇ ਮੈਰਿਜ ਹੋਈ?
ਤੀਹ ਸਾਲ ਦੀ ਉਮਰ ਹੈ ਉਹਨਾਂ ਦੀ ਅਤੇ ਮੈਰਿਜ ਉਹਨਾਂ ਦੀ ਹੋਈ ਕੁਆਟਰਾਂ ਦੇ ਵਿੱਚ ਸਦਰ ਥਾਣੇ 'ਚ। ਹਾਂਜੀ, ਪੰਜਾਬ ਪੁਲਿਸ ਦੀ ਨੌਕਰੀ ਕਰਦੇ ਆ ਅਤੇ ਹੈਗੇ ਪਰ ਲੋਫਰ ਆ, ਨਸ਼ਾ ਪੱਤਾ ਵੇਚਦੇ ਆ, ਸਮੈਕ ਵੇਚਦੇ ਆ। ਅਤੇ ਜਿਹੜੀ ਸੱਸ ਆ ਨਾ, ਉਹਨੇ ਆਪਣਾ ਹਸਬੈਂਡ ਵੀ ਪਹਿਲਾਂ ਮਾਰਿਆ, ਇਸੇ ਕੰਮ 'ਚ ਹੀ ਮਾਰਿਆ ਉਹਨੇ ਫਾਹਾ ਦੇ ਕੇ ਹੀ।
ਪਹਿਲਾਂ ਵੀ ਕੋਈ ਕੁੱਟਮਾਰ ਕਰਦੇ ਸੀਗੇ ਤੁਹਾਡੇ?
ਹਾਂਜੀ, ਬਹੁਤ ਚਿਰ ਤੋਂ, ਜਦੋਂ ਦਾ ਸ਼ਾਦੀ ਹੋਈ ਹੈ ਨਾ ਇਹਨਾਂ ਦੀ, ਉਦੋਂ ਦਾ ਕੰਮ ਇੱਦਾਂ ਹੀ ਚੱਲਦਾ ਆ ਰਿਹਾ ਇਹਨਾਂ ਦਾ, ਕੁੱਟ ਮਾਰਦਾ ਹੀ। ਅਤੇ ਅੱਠ ਦਿਨ ਹੋ ਗਏ ਫੋਨ ਤੋੜਤਾ ਇਹਦਾ ਖੋਹ ਕੇ ਵੀ ਦੱਸ ਦੇਣਾ, ਪੇਕੇ ਨਾ ਦੱਸੇ, ਆਪਣੇ ਘਰ ਨਾ ਦੱਸੇ, ਸਾਨੂੰ ਨਾ ਦੱਸੇ, ਇਸ ਕਰਕੇ ਫੋਨ ਤੋੜਤਾ। ਅਤੇ ਆਪਣੀ ਚੋਰੀ ਸੱਸ ਤੋਂ ਫੋਨ ਕਰਦੀ ਹੁੰਦੀ ਸੀ, ਸੱਸ ਵਾਲੇ ਫੋਨ ਤੋਂ ਸਾਨੂੰ, ਅਤੇ ਰਾਤੀ ਫੋਨ ਨਹੀਂ ਆਇਆ ਉਹਦਾ।
ਤੁਹਾਨੂੰ ਕਿੱਦਾਂ ਪਤਾ ਲੱਗ
ਕੱਲ੍ਹ ਦਾ ਉਹਨੇ ਗਲਾ ਘੁੱਟ ਕੇ ਮਾਰ ਕੇ ਅਤੇ ਸੁਬਾਹ ਨਾਲ ਲਟਕਾਤੀ ਆ ਅਤੇ ਗਿਆਰਾਂ ਵਜੇ ਮੈਨੂੰ ਫੋਨ ਆਇਆ ਅੱਜ ਕੰਮ 'ਤੇ, ਤੇ ਉਦੋਂ ਮੈਂ
ਤੁਹਾਨੂੰ ਕਿੱਦਾਂ ਕਿਹਦਾ ਫੋਨ ਆਇਆ ਸੀ?
ਹਸਬੈਂਡ ਦਾ ਉਹਨਾਂ ਦਾ।
ਕੀ ਕਹਿੰਦੇ?
ਕਹਿੰਦੇ ਮੈਂ ਡਿਊਟੀ ਗਿਆ ਚੰਡੀਗੜ੍ਹ ਅਤੇ ਮੰਮੀ ਲੁਧਿਆਣੇ ਗਈ ਆ ਅਤੇ ਕੰਮੂ ਇਕੱਲੀ ਘਰ ਆ। ਕੰਮੂ ਆ ਨਾ ਸਿਸਟਰ ਦਾ ਨਾਮ, ਕਹਿੰਦੇ ਕੰਮੂ ਇਕੱਲੀ ਘਰ ਆ ਅਤੇ ਜਾ ਜਲਦੀ। ਮੈਂ ਕਿਹਾ ਮੈਂ ਕੰਮ 'ਤੇ ਹੈਗਾ, ਮੈਂ ਮੰਮੀ ਹੋਣਾਂ ਨੂੰ ਘਰ ਫੋਨ ਕਰਦਾ ਵਾਂ। ਅਤੇ ਫਿਰ ਮੰਮੀ ਹੋਣਾਂ ਨੂੰ ਕਰਕੇ ਮੰਮੀ ਸਿੱਧਾ ਇੱਥੇ ਆ ਗਿਆ ਤਾਂ ਆਉਂਦਿਆਂ ਨੂੰ ਉਹਨਾਂ ਪੁਲਿਸ ਪਹਿਲਾਂ ਹੀ ਸੱਦੀ ਆ।
ਹੂੰ
ਚੋਰ ਆ ਨਾ, ਉਹਨਾਂ ਪਹਿਲਾਂ ਹੀ ਪੁਲਿਸ ਨੂੰ ਦੱਸਤਾ ਵਾ। ਅਤੇ ਪੁਲਿਸ ਘਰ ਕੋਈ ਨਹੀਂ ਹੈਗਾ, ਵੱਡਾ ਮੁੰਡਾ ਸੀ ਉਹਨਾਂ ਦਾ, ਪ੍ਰਾਹੁਣੇ ਦਾ, ਜੇਠ ਉਹਨਾਂ ਦਾ, ਸਿਸਟਰ ਦਾ, ਨਸ਼ੇ ਪੱਤੇ ਵੇਚਦਾ ਸੀ ਨਾ ਉਹ, ਤੇ ਉਹਨੂੰ ਰਹਿਣ ਤਾ ਸੀ ਘਰ।
ਤੇ ਹੁਣ ਘਰ ਕੋਈ ਨਹੀਂ ਹੈਗਾ ਸੀਗਾ ਕਦੋਂ? ਤੁਹਾਨੂੰ ਕੀ ਲੱਗਦਾ ਕੀ ਹੈ ਜੀ?
ਹਾਂਜੀ,
ਕੀ ਲੱਗਦਾ ਕਿ ਤੁਹਾਨੂੰ ਤੁਹਾਡੀ ਸਿਸਟਰ ਨਾਲ ਕੀ ਹੋਇਆ?
ਉਹਨਾਂ ਗਲਾ ਘੁੱਟ ਕੇ ਮਾਰ ਕੇ ਤੇ ਲਟਕਾ ਦਿੱਤਾ ਉਹਨੂੰ। ਜਿਹੜਾ ਲਟਕਾਇਆ ਉਹਦੇ ਗੋਡੇ ਦੇ ਥੱਲੇ ਲੱਗੇ ਪਏ ਸੀ ਬੈੱਡ ਦੇ ਨਾਲ। ਛੱਤ ਤੇ ਇੰਨੀ ਉੱਪਰ ਹੈ, ਸਿਰਫ ਛੇ ਫੁੱਟ, ਛੇ ਫੁੱਟ ਤੋਂ ਕਿੱਥੇ ਆ ਜਾਏਗਾ ਫਾਹ ਛੱਤ ਤੇ।
ਤੇ ਘਰ ਉ- ਉਦੋਂ ਕੋਈ ਨਹੀਂ ਸੀ ਕਿ ਕਦੋਂ?
ਘਰ ਹੈਗਾ ਸੀ ਲਾਗੇ ਬੰਨੇ ਸੀ ਇੱਥੇ ਉਹਨਾਂ ਦਾ, ਆਂਦੇ ਲਾਗੇ ਬੰਨੇ ਹੀ ਆ, ਦੂਜਾ ਮੁੰਡਾ ਚੱਲ ਚੱਲਿਆ ਵਾ ਭਾਜੀ ਦਾ ਭਰਾ ਸੀ ਜੀ।
ਕੌਣ ਸੀਗਾ ਘਰ? ਹੁਣ ਮੰਗ ਕੀ ਕਰਦੇ ਪ੍ਰਸ਼ਾਸਨ?
ਹਾਂਜੀ,
ਮੰਗ ਕੀ ਕਰਦੇ ਪ੍ਰਸ਼ਾਸਨ?
ਮੰਗ ਇਹੋ ਹੀ ਉਹਨਾਂ ਤੇ ਕੇਸ ਕੀਤਾ ਵਾ ਕਿ ਸਜ਼ਾ ਹੋਵੇ ਉਹਨਾਂ ਨੂੰ।
ਹਾਂਜੀ।
ਕਿਆ ਕੀ ਕਹਿਣਾ ਚਾਹੁੰਦੇ ਇਹਦੇ ਬਾਰੇ, ਮੁਲਾਜ਼ਮ ਦੀ ਪਤਨੀ ਸੀ ਜਿਹਨੇ ਸੁਸਾਈਡ ਕੀਤਾ?
ਹਾਂ, ਇੱਕ ਇਨਸੀਡੈਂਟ ਸਾਡੇ ਰਿਪੋਰਟ ਹੋਇਆ ਜਿਹਦੇ ਵਿੱਚ ਉਹਨਾਂ ਨੇ ਸੁਸਾਈਡ ਕੀਤਾ ਬਾਈ ਹੈਂਗਿੰਗ। ਉਹਦੀ ਜਿਹੜੀ ਤਫਤੀਸ਼ ਅਸੀਂ ਕਰ ਰਹੇ ਹਾਂ ਔਰ ਜਿੱਦਾਂ ਉਹਦਾ ਫਿਰ ਅੱਗੇ ਆਏਗਾ, ਉਸ ਤਰੀਕੇ ਨਾਲ ਜੋ ਬਿਆਨ ਕਰਨਗੇ, ਉਸ ਹਿਸਾਬ ਨਾਲ ਉਹਨਾਂ ਦੀ ਕਾਰਵਾਈ।
ਉਹ ਵੀ ਦੱਸਿਆ ਰਿਹਾ ਕਿ ਉਸਦਾ ਜਿਹੜਾ ਪਤੀ ਉਹ ਸਿਵਲ ਚੰਡੀਗੜ੍ਹ ਡਿਊਟੀ ਕਰਦਾ ਸੀ ਪੁਲਿਸ ਦੇ ਵਿੱਚ।
ਹਾਂਜੀ, ਉਹ ਮੁਲਾਜ਼ਮ ਹੈਗਾ, ਤਾਂ ਹੀ ਉਹ ਸਰਕਾਰੀ ਕੁਆਟਰਸ ਜਿਹੜੇ ਛੇ ਨੰਬਰ ਸਦਰ ਪੁਲਿਸ ਸਟੇਸ਼ਨ ਦੇ ਜਿਹੜੇ ਕੁਆਟਰਸ ਨੇ, ਉਹਦੇ ਵਿੱਚ ਰਹਿ ਰਹੇ ਆ।
Thank you.